ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Kangana Ranaut ਹਮੇਸ਼ਾ ਹੀ ਕੋਈ ਅਜਿਹੇ ਵਿਵਾਦਤ ਬਿਆਨ ਦਿੰਦੀ ਹੈ ਜਿਸ ਨੂੰ ਲੈ ਕੇ ਖੂਬ ਸੁਰਖੀਆਂ ਬਟੋਰੀਆਂ ਜਾਂਦੀਆਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਉਸਨੇ ਕਿਹਾ ਸੀ ਕਿ ਆਜ਼ਾਦੀ ਮਿਲੀ ਹੈ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ। ਉਸ ਤੋਂ ਬਾਅਦ ਉਸਨੇ ਪੰਜਾਬ ਦੇ ਲੋਕਾਂ ਨੂੰ ਉਗਰਵਾਦੀ ਅਤੇ ਅੱਤਵਾਦੀ ਵੀ ਕਿਹਾ। ਇਸ ਨੂੰ ਲੈ ਕੇ ਪਹਿਲਾਂ ਹੀ ਬੜੀ ਭਾਰਤੀ ਸਿਆਸਤ ਦੇ ਵਿੱਚ ਹਲਚਲ ਮਚੀ ਹੋਈ ਹੈ, ਲੇਕਿਨ Kangana Ranaut ਆਪਣੀ ਬਿਆਨਬਾਜ਼ੀ ਤੋਂ ਬਾਜ਼ ਨਹੀਂ ਆਉਂਦੀ, ਕਿਉਂਕਿ ਹੁਣ ਤੇ ਉਹ ਸਾਂਸਦ ਬਣ ਚੁੱਕੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਅਤੇ ਇੱਕ ਫਿਲਮੀ ਅਦਾਕਾਰਾ ਵੀ ਨੇ। ਚਾਹੇ ਫਿਲਮ ਜਗਤ ਹੋਵੇ, ਚਾਹੇ ਉਹਦਾ ਸਿਆਸੀ ਕੈਰੀਅਰ ਹੋਵੇ, ਲੇਕਿਨ ਉਹ ਆਪਣੀ ਬਿਆਨਬਾਜ਼ੀ ਕੀਤੀ ਤੋਂ ਬਿਨਾਂ ਨਹੀਂ ਰਹਿ ਸਕਦੀ। ਇੱਕ ਵਾਰ ਫਿਰ ਨਾਮ ਸੁਰਖੀਆਂ ਵਿੱਚ ਆ ਰਿਹਾ ਹੈ Kangana Ranaut ਦਾ। Kangana Ranaut ਨੇ ਪਿਛਲੇ ਦਿਨਾਂ ਦੇ ਵਿੱਚ ਸ਼ੰਕਰਾਚਾਰੀਆ ਸਵਾਮੀ ਤੇ ਬੜੀ ਹੀ ਵਿਵਾਦਤ ਟਿੱਪਣੀ ਕੀਤੀ ਹੈ, ਜਿਸ ਨੂੰ ਲੈ ਕੇ ਹੁਣ ਪੂਰੇ ਭਾਰਤ ਦੇ ਵਿੱਚ ਧਰਮ ਯੁੱਧ ਸ਼ੁਰੂ ਹੋ ਗਿਆ ਹੈ। ਦੱਸ ਦਈਏ, ਪਿਛਲੇ ਦਿਨਾਂ ਦੇ ਵਿੱਚ ਊਧਵ ਠਾਕਰੇ ਯਾਨੀ ਕਿ ਪੰਦਰਾਂ ਜੁਲਾਈ ਨੂੰ ਵਿਦ ਫੈਮਿਲੀ ਸਵਾਮੀ ਸ਼ੰਕਰਾਚਾਰੀਆ ਦੇ ਘਰ ਆਏ ਸੀ ਅਸ਼ੀਰਵਾਦ ਲੈਣ ਲਈ ਵਿਦ ਫੈਮਿਲੀ। ਜਦੋਂ ਅਸ਼ੀਰਵਾਦ ਲੈਣ ਲਈ ਆਏ ਤੇ ਸਵਾਮੀ ਸ਼ੰਕਰਾਚਾਰੀਆ ਨੇ ਇਹ ਗੱਲ ਕਹੀ ਸੀ। ਉਹਨਾਂ ਨੇ ਕਿਹਾ ਕਿ ਹਿੰਦੂ ਧਰਮ ਦਾ ਘਾਣ ਹੋਇਆ ਹੈ, ਹਿੰਦੂ ਧਰਮ ਦੇ ਵਿੱਚ ਪਹਿਲੀ ਵਾਰ ਵਿਸ਼ਵਾਸਘਾਤ ਹੋਇਆ ਹੈ। ਉਹਨਾਂ ਨੇ ਕਿਹਾ ਕਿ ਮਹਾਰਾਸ਼ਟਰ ਦੇ ਜਿਹੜੇ ਮੁੱਖ ਮੰਤਰੀ ਨੇ ਏਕਨਾਥ ਸ਼ਿੰਦੇ, ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਨਹੀਂ ਮਿਲਣੀ ਚਾਹੀਦੀ ਸੀ, ਕੁਰਸੀ ਮਿਲਣੀ ਚਾਹੀਦੀ ਸੀ ਊਧਵ ਠਾਕਰੇ ਨੂੰ। ਊਧਵ ਠਾਕਰੇ ਦੇ ਨਾਲ ਵਿਸ਼ਵਾਸਘਾਤ ਹੋਇਆ ਹੈ। ਇਸ ਦਾ ਉਹਨਾਂ ਨੇ ਕਿਹਾ ਕਿ ਮੈਨੂੰ ਬੜਾ ਖੇਦ ਹੈ, ਮੈਨੂੰ ਬੜਾ ਦੁੱਖ ਹੈ, ਕਿਉਂਕਿ ਜਿਹੜੇ ਲੋਕ ਵਿਸ਼ਵਾਸ ਕਰਦੇ ਨੇ ਉਹ ਚਾਹੇ ਪੋਲੀਟੀਸ਼ੀਅਨਸ ਹੋਣ, ਚਾਹੇ ਉਹ ਧਾਰਮਿਕ ਹੋ ਆਗੂ ਹੋਣ, ਉਹ ਮੈਨੂੰ ਚੰਗੇ ਨਹੀਂ ਲੱਗਦੇ। ਇਹ ਗੱਲ ਕਹੀ ਸੀ ਸ਼ੰਕਰਾਚਾਰੀਆ ਸਵਾਮੀ ਨੇ। ਜਦੋਂ ਇਸ ਗੱਲ ਦਾ ਪਤਾ ਨਵੀਂ ਬਣੀ ਸਾਂਸਦ Kangana Ranaut ਨੂੰ ਪਤਾ ਚੱਲਿਆ, ਪਹਿਲਾਂ ਤੇ ਉਸਨੇ ਕਾਂਗਰਸ ਦਾ ਦਿੱਤਾ ਹਵਾਲਾ। ਉਸਨੇ ਕਿਹਾ ਇੱਕ ਵਾਰੀ ਉੱਨੀ ਸੌ ਸੱਤ ਵਿੱਚ ਕਾਂਗਰਸ ਪਾਰਟੀ ਵੰਡੀ ਗਈ ਸੀ, ਫਿਰ ਵਿਭਾਜਨ ਹੋਇਆ ਸੀ ਕਾਂਗਰਸ ਦਾ ਉੱਨੀ ਸੌ ਇਕਹੱਤਰ ਦੇ ਵਿੱਚ। ਉਹਨੇ ਕਿਹਾ ਕਿ ਰਾਜਨੀਤੀ ਦੇ ਵਿੱਚ, ਪੋਲੀਟੀਸ਼ੀਅਨਸ ਦੇ ਵਿੱਚ ਜਿਹੜੇ ਨੇ ਵੰਡ, ਡਿਵਾਈਡੇਸ਼ਨ, ਸਪਰੇਸ਼ਨ ਹੁੰਦੀ ਰਹਿੰਦੀ ਹੈ। ਜੇ ਡਿਵਾਈਡੇਸ਼ਨ ਨਹੀਂ ਹੋਵੇਗੀ ਤੇ ਹੋਰ ਇਹ ਗੋਲਗੱਪੇ ਵੇਚਣਗੇ। ਇਸ ਤਰ੍ਹਾਂ ਦੀ ਵਿਵਾਦਤ ਬਿਆਨਬਾਜ਼ੀ ਜਾਂ ਕਹਿ ਦਈਏ ਟਿੱਪਣੀ ਕੀਤੀ ਹੈ ਸ਼ੰਕਰਾਚਾਰੀਆ ਸਵਾਮੀ ਦੇ ਬਿਆਨਬਾਜ਼ੀ ਤੇ।
ਕਿਉਂਕਿ ਸ਼ੰਕਰਾਚਾਰੀਆ ਸਵਾਮੀ ਇਹ ਨਹੀਂ ਚਾਹੁੰਦੇ ਕਿ ਏਕਨਾਥ ਸ਼ਿੰਦੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਬਣੇ ਰਹਿਣ। ਉਹ ਚਾਹੁੰਦੇ ਨੇ ਕਿ ਉद्धਵ ਠਾਕਰੇ ਜਿਹੜੇ ਨੇ, ਜਿਹੜੇ ਆਰਐਸ ਤੋਂ ਬਿਲੋਂਗ ਕਰਦੇ ਨੇ ਅਤੇ ਸ਼ਿਵ ਸੈਨਾ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਉद्धਵ ਠਾਕਰੇ, ਉਹਨਾਂ ਨੇ ਕਿਹਾ ਕਿ ਉद्धਵ ਠਾਕਰੇ ਦੇ ਨਾਲ ਬੜਾ ਵੱਡਾ ਸਕੈਮ, ਬੜਾ ਵੱਡਾ ਧੋਖਾ ਹੋਇਆ ਹੈ ਭਾਰਤੀ ਜਨਤਾ ਪਾਰਟੀ ਦੇ ਦੁਆਰਾ। ਉਹ ਚਾਹੁੰਦੇ ਨੇ ਕਿ ਉद्धਵ ਠਾਕਰੇ ਮਹਾਰਾਸ਼ਟਰ ਦੇ ਪ੍ਰਧਾਨ ਬਣਨ, ਲੇਕਿਨ ਇਸ ਨੂੰ ਲੈ ਕੇ Kangana Ranaut ਨੇ ਕਿਹਾ ਹੈ ਕਿ ਰਾਜਨੀਤੀ ਦੇ ਵਿੱਚ ਅਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਅਜਿਹੇ ਵਿਭਾਜਨ ਨਹੀਂ ਹੋਣਗੇ ਤੇ ਕੀ ਹੋਰ ਲੋਕ ਗੋਲਗੱਪੇ ਵੇਚਣਗੇ? ਇਸ ਤਰ੍ਹਾਂ ਦੀ ਵਿਵਾਦਤ ਟਿੱਪਣੀ ਦੇ ਨਾਲ ਇੱਕ ਵਾਰੀ ਫਿਰ ਸੁਰਖੀਆਂ ਦੇ ਵਿੱਚ ਬਣ ਚੁੱਕੀ ਹੈ Kangana Ranaut। Kangana Ranaut ਹਮੇਸ਼ਾ ਹੀ ਕੋਈ ਨਾ ਕੋਈ ਅਜਿਹੀ ਸ਼ੁਰਲੀ ਛੱਡਦੀ ਹੈ ਜਿਸ ਨਾਲ ਪੂਰੇ ਭਾਰਤ ਦੀ, ਚਾਹੇ ਉਹ ਸਿਆਸੀ ਜਗਤ ਹੋਵੇ, ਚਾਹੇ ਉਹ ਫਿਲਮੀ ਜਗਤ ਹੋਵੇ, ਉਸ ਦੇ ਵਿੱਚ ਬੜੇ ਵੱਡੇ ਬਵਾਲ ਮਚ ਜਾਂਦੇ ਨੇ, ਕਿਉਂਕਿ ਉਹ ਆਪਣੀ ਜੀਭ ਤੇ ਆਪਣੇ ਮੂੰਹ ਤੇ ਕੰਟਰੋਲ ਬਿਲਕੁਲ ਨਹੀਂ ਕਰ ਸਕਦੀ। ਪਿਛਲੇ ਦਿਨਾਂ ਦੇ ਵਿੱਚ ਜਦੋਂ ਉਸ ਨੂੰ ਥੱਪੜ ਵੱਜਿਆ ਸੀ ਭੈਣ ਕੁਲਵਿੰਦਰ ਕੌਰ ਦੇ ਕੋਲੋਂ ਚੰਡੀਗੜ੍ਹ ਦੇ ਏਅਰਪੋਰਟ ਦੇ ਵਿੱਚ, ਉਸ ਤੋਂ ਬਾਅਦ ਉਹਨੇ ਕਿਹਾ ਕਿ ਮੈਨੂੰ ਦਰਸ਼ਕਾਂ ਦੇ ਫੋਨ ਆ ਰਹੇ ਨੇ, ਮੇਰੇ ਜਿਹੜੇ ਸਹਿਯੋਗੀ ਨੇ, ਜਿਹੜੇ ਮੇਰੇ ਫਾਲੋਅਰ ਨੇ, ਉਹ ਮੈਨੂੰ ਕਹਿ ਰਹੇ ਨੇ ਕਿ ਤੁਸੀਂ ਠੀਕ ਹੋ? ਕਹਿੰਦੀ I am okay, ਠੀਕ ਹੈ, ਤੇ ਬਟ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦੇ ਵਿੱਚ ਉਗਰਵਾਦ ਅਤੇ ਅੱਤਵਾਦ ਜਿਹੜਾ ਹੈ ਦਿਨ ਬਰ ਦਿਨ ਵੱਧ ਰਿਹਾ ਹੈ, ਲੇਕਿਨ ਹੁਣ ਹਿੰਦੂ ਧਰਮ ਦੇ ਮੁਖੀ ਨੂੰ ਜਿਹੜਾ ਪੀਠ ਚਲਾ ਰਿਹਾ ਹੈ ਸਵਾਮੀ ਸੌਰੀ ਸ਼ੰਕਰਾਚਾਰੀਆ ਸਵਾਮੀ, ਜਦੋਂ ਉਸ ਨੇ ਆਪਣਾ ਜਸਟ ਇੱਕ ਦੁੱਖ ਪ੍ਰਗਟਾਇਆ ਹੈ ਰਾਜਨੀਤੀ ਨੂੰ ਲੈ ਕੇ, ਲੇਕਿਨ ਇਸ ਨੇ ਪਲਟਵਾਰ ਕਰ ਦਿੱਤਾ ਹੈ ਕਿ ਸਪਰੇਸ਼ਨ ਤਾਂ ਕਾਂਗਰਸ ਦੀ ਉੱਨੀ ਸੌ ਸੱਤ ਤੇ ਉੱਨੀ ਸੌ ਇਕਹੱਤਰ ਦੇ ਵਿੱਚ ਵੀ ਹੋਈ ਸੀ, ਜੇ ਮਹਾਰਾਸ਼ਟਰ ਵਿੱਚ ਹੋ ਗਈ ਤਾਂ ਹੋਰ ਕਿੱਡੀ ਕਿੱਡੀ ਕੁ ਵੱਡੀ ਗੱਲ ਹੈ, ਹੋਰ ਰਾਜਨੀਤੀ ਵਾਲੇ ਗੋਲਗੱਪੇ ਵੇਚਣ। ਇਸ ਤਰ੍ਹਾਂ ਦੀ ਗੱਲ ਕਹਿ ਕੇ ਇੱਕ ਵਾਰ ਫਿਰ ਸਿਆਸੀ ਮਾਹੌਲ ਗਰਮ ਕਰ ਦਿੱਤਾ ਹੈ Kangana Ranaut ਨੇ ਭਾਰਤ ਦੀ ਸਿਆਸਤ ਦੇ ਵਿੱਚ। ਧੰਨਵਾਦ।